ਅੱਜ ਆਪਣੇ ਜਨਮ ਦਿਨ ਤੇ ਦਿਨ ਦੀ ਸ਼ੁਰੂਆਤ khadoor sahib ਵਿਖੇ ਬਾਗ 'ਚ ਬੂਟਾ ਲਾ ਕੇ ਕੀਤੀ। ਹੁਣ ਆਪਾਂ ਇੱਥੋਂ ਦੇ ਇਤਿਹਾਸਿਕ ਗੁਰੂ ਘਰਾਂ ਦੇ ਦਰਸ਼ਨ ਕਰਨ ਚੱਲੇ ਹਾਂ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ walk with turna, ਮੈਂ ਹਾਂ ਮਨਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰੀਕ ਸਿੰਘ ਟੁਰਨਾ।
khadoor sahib ਦੇ ਵਿੱਚ ਹਾਂ ਤੇ ਇੱਥੇ ਬਹੁਤ ਸਾਰੇ ਇਤਿਹਾਸਿਕ ਗੁਰੂ ਘਰ ਨੇ ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇਹਨਾਂ ਹੀ ਗੁਰਧਾਮਾਂ ਦੇ ਦਰਸ਼ਨ ਕਰਾਂਗੇ।
ਜੀ, ਤੇ khadoor sahib ਦਾ ਮਾਹੌਲ ਬੜਾ ਕੁਦਰਤੀ ਆ। ਜਿਵੇਂ ਦੱਸਿਆ ਵੀ ਵਾਤਾਵਰਨ ਨੂੰ ਬਹੁਤ ਪਿਆਰ ਕੀਤਾ ਜਾਂਦਾ ਇੱਥੇ kar sewa khadur sahib ਵਾਲਿਆਂ ਵੱਲੋਂ ਵੀ, ਤੇ ਵੈਸੇ ਵੀ ਇੱਥੇ ਆਬੋ ਹਵਾ ਹੀ ਬਹੁਤ ਸੋਹਣੀ ਆ। ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਆਹ ਕਿੱਡਾ ਪੁਰਾਣਾ ਦਰਖਤ ਆ, ਪੁਰਾਤਨ ਦਰਖਤ ਬੋਹੜ ਦਾ।
ਬੋਹੜ ਦਾ ਰੁੱਖ ਹੈ।
ਤੇ ਇਤਿਹਾਸ ਮੁਤਾਬਕ ਦੱਸਿਆ ਜਾਂਦਾ ਹੈ ਕਿ ਇਹ ਗੁਰੂ ਸਾਹਿਬ ਦੇ ਵੇਲੇ ਦਾ ਦਰਖਤ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਇੱਥੇ ਬਹੁਤ ਸਾਰੇ ਪੁਰਾਣੇ ਰੁੱਖ, ਬੋਹੜ ਜਾਂ ਪਿੱਪਲ ਜਿਹੜੇ ਆ, ਉਹ ਰੋਡ ਸੜਕਾਂ ਦੇ ਉੱਤੇ ਆਮ ਹੀ ਦੇਖਣ ਨੂੰ ਮਿਲਦੇ ਆ।
ਤੇ ਆਪਾਂ ਹੁਣ ਪਹਿਲਾਂ Gurdwara Angitha Sahib ਦੇ ਦਰਸ਼ਨ ਕਰਦੇ ਹਾਂ ਤੇ ਬਾਅਦ ਦੇ ਵਿੱਚ ਹੋਰ ਵੀ ਜਿਹੜੇ ਇੱਥੇ ਗੁਰੂ ਘਰ ਨੇ, ਆਪਾਂ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ।
ਜੀ, ਇੱਧਰ ਸਾਹਮਣੇ ਸ੍ਰੀ ਦਰਬਾਰ ਸਾਹਿਬ angitha sahib ਹੈ। ਤੇ ਇੱਧਰ ਚੱਲਦੇ ਹਾਂ ਪਾਰਕਿੰਗ ਦੇ ਵਿੱਚੋਂ ਆਪਾਂ ਹੁਣ ਗੁਰਦੁਆਰਾ ਸਾਹਿਬ ਵੱਲ ਨੂੰ ਜਾ ਰਹੇ ਹਾਂ। ਸਾਹਮਣੇ ਪਾਰਕਿੰਗ ਹੈ ਤੇ ਇੱਧਰ ਨਾਲ ਹੀ ਦਰਬਾਰ ਸਾਹਿਬ ਹੈ। ਅੰਦਰ ਆਉਂਦੇ ਹੀ ਖੱਬੇ ਹੱਥ ਕਾਊਂਟਰ ਬਣੇ ਨੇ, ਇੱਥੋਂ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਸਕਦੇ ਹੋ। ਤੇ ਅੰਦਰ ਜਾਣ ਤੋਂ ਪਹਿਲਾਂ ਹੀ ਇਹ ਵਾਲੇ ਕਾਊਂਟਰ ਤੇ ਕਿਰਪਾਨ ਭੇਂਟ ਕਰਾ ਸਕਦੇ ਹੋ।
ਗੁਰਦੁਆਰਾ ਦਰਬਾਰ ਸਾਹਿਬ khadoor sahib ਦਾ ਪ੍ਰਮੁੱਖ ਇਤਿਹਾਸਕ ਅਸਥਾਨ ਹੈ। ਇਸ ਸਥਾਨ ਨੂੰ angitha sahib ਕਿਹਾ ਜਾਂਦਾ ਹੈ ਕਿਉਂਕਿ ਇੱਥੇ ਗੁਰੂ ਅੰਗਦ ਦੇਵ ਜੀ ਦੇ ਜੋਤੀ ਜੋਤ ਸਮਾਉਣ ਮਗਰੋਂ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਇਸ ਤੋਂ ਇਲਾਵਾ ਉਹ ਕਿੱਲਾ ਵੀ ਇੱਥੇ ਮੌਜੂਦ ਹੈ ਜਿਸ ਨਾਲ ਗੁਰੂ ਅਮਰਦਾਸ ਜੀ ਨੂੰ ਬਿਆਸ ਦਰਿਆ ਤੋਂ ਜਲ ਲਿਆਉਂਦੇ ਸਮੇਂ ਠੇਡਾ ਲੱਗਾ ਸੀ। ਇਸ ਦੇ ਨਾਲ ਹੀ ਇੱਥੇ ਗੁਰਦੁਆਰਾ ਥੜਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਬੈਠ ਕੇ ਗੁਰੂ ਅਮਰਦਾਸ ਜੀ ਸਿਮਰਨ ਕਰਿਆ ਕਰਦੇ ਸਨ।
ਦਰਬਾਰ ਸਾਹਿਬ ਤੋਂ ਬਾਹਰ ਆਉਂਦਿਆਂ ਬਿਲਕੁਲ ਸਾਹਮਣੇ ਇੱਧਰ ਖੂਹ ਬੀਬੀ ਅਮਰੋ ਜੀ ਹੈ।
ਵਾਹਿਗੁਰੂ ਜੀ। ਇਹ ਖੂਹ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੀ ਸੁਪੁੱਤਰੀ ਬੀਬੀ ਅਮਰੋ ਜੀ ਦੇ ਬੇਨਤੀ ਕਰਨ ਤੇ ਸੰਗਤਾਂ ਦੀ ਸਹੂਲਤ ਲਈ ਪਾਣੀ ਦੀ ਘਾਟ ਨੂੰ ਦੂਰ ਕਰਨ ਵਾਸਤੇ ਆਪਣੇ ਹੱਥੀਂ ਲਗਵਾਇਆ। ਇਸ ਖੂਹ ਦਾ ਜਲ ਪਹਿਲਾਂ ਖਾਰਾ ਨਿਕਲਿਆ। ਬੀਬੀ ਅਮਰੋ ਜੀ ਦੇ ਬੇਨਤੀ ਕਰਨ ਤੇ ਗੁਰੂ ਜੀ ਨੇ ਮੋਹਲਾ ਬਖਸ਼ਿਆ, ਜਿਸ ਨੂੰ ਖੂਹ ਵਿੱਚ ਸੁੱਟਣ ਨਾਲ ਖੂਹ ਦਾ ਜਲ ਮਿੱਠਾ ਹੋ ਗਿਆ।
ਸਾਹਮਣੇ ਲਿਖਿਆ ਪਿਆ ਕਿ ਕਿਰਪਾ ਕਰਕੇ ਖੂਹ 'ਚ ਮਾਇਆ ਨਾ ਸੁੱਟੋ ਜੀ, ਪਰ ਹੇਠਾਂ ਵੇਖਣ ਤੋਂ ਲੱਗਦਾ ਕਿ ਬਹੁਤ ਸਾਰੇ ਸਿੱਕੇ ਜਾਂ ਫਿਰ ਉਂਝ ਵੀ ਨੋਟ ਪਏ ਆ ਦਸਾਂ ਦੇ, 20 ਦੇ।
ਮਾਇਆ ਨਾ ਸੁੱਟੋ ਜੀ। ਆਹ ਦੇ ਇੱਧਰ ਹੋਰ ਵੀ ਆ, 10 20 ਦੇ ਵੀ ਆ। ਆਹ ਨਾਲ ਪੁਰਾਣੀਆਂ ਇੱਟਾਂ ਵੀ ਆ ਨਾ, ਵਿੱਚ ਵਿੱਚ ਥੋੜਾ ਮਾਰਬਲ ਲੱਗਾ ਆ, ਪੱਥਰ ਲਾਤਾ, ਪਰ ਥੋੜਾ ਜਿਹਾ ਰੱਖਿਆ ਹੋਇਆ ਵਾ ਨਿਸ਼ਾਨੀ ਤੌਰ ਤੇ।
ਹਾਂਜੀ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਸੋ ਸੰਗਤ ਜੀ, ਹੇਠਾਂ ਨਾ ਸੁੱਟਿਆ ਕਰੋ, ਕਿਉਂਕਿ ਮਾਇਆ ਹੇਠਾਂ ਸਿੱਟਦੇ ਹੋ ਉਹ ਫਿਰ ਕਿਸੇ ਲੇਖੇ ਨਹੀਂ ਲੱਗਣੀ। ਇੱਥੇ ਉੱਪਰ ਚੜਾਵਾ ਚੜਾ ਦੋਗੇ ਤਾਂ ਕਿਸੇ ਲੇਖੇ ਲੱਗ ਵੀ ਜਾਏਗੀ।
ਵਾਹਿਗੁਰੂ ਜੀ। ਇੱਧਰਲੇ ਪਾਸੇ ਸਾਹਮਣੇ ਹੈ ਗੁਰਦੁਆਰਾ ਥੜਾ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ। ਹੁਣ ਆਪਾਂ ਇਸ ਦੇ ਦਰਸ਼ਨ ਕਰਦੇ ਹਾਂ।
ਥੜਾ ਸਾਹਿਬ ਦੇ ਬਿਲਕੁਲ ਖੱਬੇ ਹੱਥ ਸਿੱਖ ਅਜਾਇਬ ਘਰ ਹੈ, ਜਿਹਦੇ ਅੰਦਰ ਬਹੁਤ ਸੋਹਣੇ ਚਿੱਤਰ ਲੱਗੇ ਆ ਤੇ ਚਿੱਤਰਾਂ ਦੇ ਰਾਹੀਂ ਸਿੱਖ ਇਤਿਹਾਸ ਨੂੰ ਦਰਸਾਇਆ ਗਿਆ।
ਸਿੱਖ ਇਤਿਹਾਸ ਨੂੰ ਦਰਸਾਇਆ ਗਿਆ ਹੈ।
ਉਹ ਸਾਹਮਣੇ ਤੋਂ ਆਪਾਂ ਸ਼ੁਰੂ ਕਰਦੇ ਹਾਂ
ਤੇ ਲਿਖਿਆ ਭਾਈ ਲਹਿਣਾ ਜੀ ਆਪਣੇ ਸਾਥੀਆਂ ਦੇ ਸੰਗ ਦੇਵੀ ਦਰਸ਼ਨ ਨੂੰ ਜਾਂਦੇ ਹੋਏ। ਆਪਾਂ ਇਤਿਹਾਸ ਇਹ ਸਾਰੇ ਸੁਣੇ ਹੋਏ ਆ ਤੇ ਇਹਨਾਂ ਇਤਿਹਾਸ ਨੂੰ ਹੀ ਤਸਵੀਰਾਂ ਰਾਹੀਂ ਬਿਆਨ ਕੀਤਾ ਗਿਆ ਆ।
ਜੀ।
ਇਹ ਜਦੋਂ ਭਾਈ ਲਹਿਣਾ ਜੀ ਹੁੰਦੇ ਆ, ਗੁਰੂ ਨਾਨਕ ਪਾਤਸ਼ਾਹ ਨੂੰ ਆ ਕੇ ਮਿਲਦੇ ਨੇ, ਉਹਨਾਂ ਤੋਂ ਹੀ ਉਹਨਾਂ ਦੇ ਘਰ ਦਾ ਰਾਹ ਪੁੱਛਦੇ ਆ, ਤੇ ਜਦੋਂ ਅੱਗੇ ਜਾ ਕੇ ਵੇਖਦੇ ਆ ਜਿਸ ਸ਼ਖਸ ਵੱਲੋਂ ਉਹਨਾਂ ਨੂੰ ਰਾਹ ਦੱਸਿਆ ਜਾਂਦਾ ਉਹੀ ਗੁਰਗੱਦੀ ਤੇ ਬਿਰਾਜਮਾਨ ਨੇ, ਤਾਂ ਉਹ ਹੈਰਾਨ ਹੋ ਜਾਂਦੇ ਆ।
ਹਾਂਜੀ ਜੀ, ਕਿਉਂਕਿ ਉਹਨਾਂ ਨੂੰ ਅਸੀਂ ਦੇਵੀ ਦਰਸ਼ਨ ਜਾਂਦਿਆਂ ਹੋਇਆਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਦੇ ਚੱਲਦੇ ਹਾਂ, ਪਰ ਫਿਰ ਉਹ ਗੁਰੂ ਸਾਹਿਬ ਦੇ ਹੀ ਸੇਵਕ ਬਣ ਗਏ ਸੀ।
ਗੁਰੂ ਸਾਹਿਬ ਵੀ ਉਹਨਾਂ ਨੂੰ ਰਾਹ ਦੱਸਦੇ ਆ ਤੇ ਉਹਨਾਂ ਦੇ ਕੋਲ ਜਾ ਕੇ ਜਦੋਂ ਦੇਖਦੇ ਕਿ ਉਹੀ ਗੁਰਗੱਦੀ ਤੇ ਬਿਰਾਜਮਾਨ ਆ, ਤਾਂ ਉਹਨਾਂ ਦੀ ਸੇਵਕ ਬਣ ਜਾਂਦੇ ਆ।
ਰਾਤ ਦੇ ਸਮੇਂ ਕੱਪੜੇ ਧੋਂਦੇ ਹੋਏ ਨਦੀ ਦੇ ਕੰਢੇ ਗੁਰੂ ਨਾਨਕ ਦੇਵ ਜੀ ਦੇ, ਤੇ ਇੱਧਰ ਜਦੋਂ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰ ਰਹੇ ਆ ਤਾਂ ਭਾਈ ਲਹਿਣਾ ਜੀ ਉਹਨਾਂ ਦੇ ਕੱਪੜਿਆਂ ਦੀ ਰਾਖੀ ਬੈਠੇ ਨੇ।
ਕਾਫੀ ਸਮਾਂ ਗੁਰੂ ਅੰਗਦ ਦੇਵ ਜੀ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ।
ਗੁਰੂ ਸਾਹਿਬ ਦੀ ਸੇਵਾ ਕੀਤੀ, ਨਾਲ ਸਮਾਂ ਕਾਫੀ ਬਿਤਾਇਆ।
ਸਾਰਾ ਹੀ ਜੋ ਵਾਕਿਆ ਉਸ ਸਮੇਂ ਹੋਇਆ ਵਾ, ਉਹਨਾਂ ਨੂੰ ਤਸਵੀਰਾਂ ਦੇ ਵਿੱਚ ਬਿਆਨ ਕੀਤਾ ਗਿਆ ਹੈ। ਗੁਰੂ ਨਾਨਕ ਦੇਵ ਜੀ ਦੇ ਬੱਚਿਆਂ ਵੱਲੋਂ ਨਾ ਕਰਨ ਉਪਰੰਤ ਭਾਈ ਲਹਿਣਾ ਜੀ ਚਿੱਕੜ ਦੇ ਟੋਏ ਚੋਂ ਡਿੱਗੇ ਕੌਲ ਨੂੰ ਕੱਢਦੇ ਹੋਏ।
ਇੱਥੇ ਜਦੋਂ ਭਾਈ ਲਹਿਣਾ ਜੀ ਤੋਂ ਆਪਣਾ ਅੰਗ ਬਣਾ ਲਿਆ, ਅੰਗਦ ਨਾਮ ਦਿੱਤਾ ਤੇ ਗੁਰੂ ਅੰਗਦ ਦੇਵ ਜੀ
ਤੇ ਗੁਰੂ ਗੁਰਗੱਦੀ ਬਖਸ਼ਦੇ ਹੋਏ ਗੁਰੂ ਨਾਨਕ ਪਾਤਸ਼ਾਹ। ਮਾਈ ਭਰਾਈ ਦੇ ਘਰ ਅਗਿਆਤਵਾਸ ਰਹਿਣ ਪਿੱਛੋਂ ਬਾਬਾ ਬੁੱਢਾ ਜੀ ਅਤੇ ਸੰਗਤ ਦੀ ਬੇਨਤੀ ਉਪਰੰਤ ਭੋਰੇ ਵਿੱਚੋਂ ਬਾਹਰ ਆ ਕੇ ਦਰਸ਼ਨ ਦਿੰਦੇ ਹੋਏ ਗੁਰੂ ਅੰਗਦ ਦੇਵ ਜੀ। ਜਨਮ ਸਾਖੀ ਲਿਖਵਾ ਰਹੇ tapiana sahib ਦੇ ਵਿੱਚ ਆਪਾਂ tapiana sahib ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕੀਤੇ, ਉਸ ਜਗ੍ਹਾ ਤੇ ਬੈਠ ਕੇ ਗੁਰੂ ਸਾਹਿਬ ਜਨਮ ਸਾਖੀ ਲਿਖਵਾਇਆ ਕਰਦੇ ਸਨ।
ਜੀ।
ਇੱਧਰ ਗੁਰਮੁਖੀ ਲਿਪੀ ਬਾਲ ਬੋਧ ਲਿਖਵਾ ਕੇ ਬੱਚਿਆਂ ਵਿੱਚ ਵੰਡਿਆ ਜਾ ਰਿਹਾ, ਕਿਉਂਕਿ ਗੁਰਮੁਖੀ ਦਾ ਪ੍ਰਚਾਰ ਤੇ ਪ੍ਰਸਾਰ ਇਸੇ ਨਗਰ ਤੋਂ ਹੋਇਆ।
ਇਸੇ ਨਗਰ ਤੋਂ ਹੋਇਆ। ਇਹ ਗੁਰੂ ਸਾਹਿਬ ਦਾ ਬੜਾ ਵੱਡਾ ਯੋਗਦਾਨ ਆ।
ਇੱਧਰਲੇ ਪਾਸੇ ਮੱਲ ਅਖਾੜੇ ਜਦੋਂ ਕੁਸ਼ਤੀ ਵੇਖ ਰਹੇ ਸੀ ਗੁਰੂ ਅੰਗਦ ਦੇਵ ਜੀ, ਤਾਂ ਉਸ ਸਮੇਂ ਹੀ ਹਿਮਾਯੂ ਵੀ ਗੁਰੂ ਸਾਹਿਬ ਨੂੰ ਮਿਲਣ ਆਉਂਦਾ, ਪਰ ਗੁਰੂ ਸਾਹਿਬ ਮੱਲ ਅਖਾੜੇ ਦੇਖਣ ਦੇ ਵਿੱਚ ਵਿਅਸਤ ਤੇ ਇਸ ਤਸਵੀਰ ਦੇ ਰਾਹੀਂ ਇਹ ਬਿਆਨ ਕੀਤਾ ਗਿਆ ਕਿ ਹਿਮਾਯੂ ਨਿਰਾਸ਼ ਹੋ ਗਿਆ, ਕਿਉਂਕਿ ਉਸ ਸਮੇਂ ਦਾ ਬਾਦਸ਼ਾਹ ਸੀ
ਜੀ।
ਤੇ ਉਹ ਆਪਣੀ ਨਮੋਸ਼ੀ ਮੰਨ ਰਿਹਾ ਸੀ ਕਿ ਗੁਰੂ ਸਾਹਿਬ ਉਹਨੂੰ ਮਿਲ ਨਹੀਂ ਰਹੇ। ਤਾਂ ਇਸ ਤਸਵੀਰ ਦੇ ਵਿੱਚ ਇਹ ਬਿਆਨ ਕੀਤਾ ਗਿਆ। ਇੱਧਰਲੇ ਪਾਸੇ ਮਾਤਾ ਖੀਵੀ ਜੀ, ਆਪਾਂ ਉਸ ਲੰਗਰ ਹਾਲ ਦੇ ਵੀ ਦਰਸ਼ਨ ਕਰਕੇ ਆਏ ਹਾਂ,
ਜਿੱਥੇ ਖੀਰ ਵਰਤਦੀ ਰਹੀ ਆ, ਕਿਉਂਕਿ ਮੱਲ ਅਖਾੜਿਆਂ ਦੇ ਵਿੱਚ ਪਹਿਲਵਾਨਾਂ ਦਾ ਬਹੁਤ ਜ਼ੋਰ ਲੱਗਦਾ ਸੀ ਤੇ ਉਹਨਾਂ ਵਾਸਤੇ ਖੁਰਾਕ ਵੀ ਚਾਹੀਦੀ ਸੀ, ਤੇ ਇਤਿਹਾਸ ਮੁਤਾਬਕ ਫਿਰ ਦੇਸੀ ਘਿਓ ਦੀ ਘਿਆਲੀ ਖੀਰ ਜਿਹੜੀ ਤੇ ਉਹ ਵਰਤਾਈ ਜਾਂਦੀ ਸੀ
ਖੀਰ, ਘਿਆਲੀ ਖੀਰ, ਇਸੇ ਕਰਕੇ ਉਹਨੂੰ ਘਿਆਲੀ ਖੀਰ ਕਿਹਾ ਜਾਂਦਾ ਹੈ। ਮਾਤਾ ਖੀਵੀ ਜੀ ਗੁਰੂ ਅੰਗਦ ਦੇਵ ਜੀ ਦੇ ਸੁਪਤਨੀ, ਉਹਨਾਂ ਦੇ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਸੀ।
ਜੀ। ਤੇ ਇੱਧਰ ਗੁਰੂ ਅਮਰਦਾਸ ਜੀ।
ਜਦੋਂ ਗੁਰੂ ਅੰਗਦ ਪਾਤਸ਼ਾਹ ਦੇ ਲਈ ਗਾਗਰ ਦੇ ਵਿੱਚ ਜਲ ਲੈ ਕੇ ਆਇਆ ਕਰਦੇ ਸਨ।
ਜੀ ਆ 12 ਸਾਲ
ਗੋਇੰਦਵਾਲ ਸਾਹਿਬ ਜਿਹੜਾ ਕਿ ਖਡੂਰ ਸਾਹਿਬ ਤੋਂ 9 ਕਿਲੋਮੀਟਰ ਦੂਰ ਆ, ਉੱਥੋਂ ਜਲ ਦੀ ਸੇਵਾ ਬਿਆਸ ਦਰਿਆ ਦੇ ਵਿੱਚੋਂ ਜਲ ਲਿਆ ਕੇ ਗੁਰੂ ਅੰਗਦ ਪਾਤਸ਼ਾਹ ਨੂੰ ਇਸ਼ਨਾਨ ਕਰਵਾਇਆ ਕਰਦੇ ਸਨ।
ਉਹ ਤੇ
ਤੇ ਇੱਥੇ ਗੁਰੂ ਅੰਗਦ ਦੇਵ ਜੀ ਬਾਬਾ ਬੁੱਢਾ ਜੀ ਦੇ ਹੱਥੋਂ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਦੀ ਬਖਸ਼ਿਸ਼ ਕਰਦੇ ਹੋਏ, ਸਭ ਤੋਂ ਵਡੇਰੀ ਉਮਰ ਦੇ ਗੁਰੂ ਸਾਹਿਬ ਗੁਰੂ ਅਮਰਦਾਸ ਜੀ ਨੂੰ ਗੱਦੀ ਮਿਲੀ ਸੀ ਜਦੋਂ। ਤੇ ਇੱਥੇ ਹੀ ਖਡੂਰ ਸਾਹਿਬ ਵਿਖੇ ਜੋਤੀ ਜੋਤ ਸਮਾਏ ਗੁਰੂ ਅੰਗਦ ਦੇਵ ਜੀ ਦੇ ਪੰਜ ਭੂਤਕ ਸਰੀਰ ਦੀ ਅਗਨ ਭੇਟ। ਜਿਸ angitha sahib ਦੇ ਆਪਾਂ ਦਰਸ਼ਨ ਕਰਕੇ ਆਏ ਹਾਂ, ਉਸੇ ਜਗ੍ਹਾ ਦੇ ਉੱਤੇ ਹੀ ਗੁਰੂ ਸਾਹਿਬ ਜੀ ਦਾ ਦਾਹ ਸੰਸਕਾਰ ਕੀਤਾ ਗਿਆ ਸੀ।
ਤੇ ਇੱਧਰਲੇ ਪਾਸੇ ਭਾਈ ਲਹਿਣਾ ਜੀ ਅੰਮ੍ਰਿਤ ਵੇਲੇ ਭਾਈ ਜੋਧ ਜੀ ਕੋਲੋਂ ਗੁਰਬਾਣੀ ਸੁਣਨ ਹਿੱਤ ਉਹਨਾਂ ਦੀ ਹਾਜ਼ਰੀ ਵਿੱਚ ਖੜੇ ਹਨ। ਵਾਹਿਗੁਰੂ ਜੀ।
ਇਹ ਬਹੁਤ ਸੋਹਣੇ ਚਿੱਤਰਾਂ ਦੇ ਨਾਲ ਸਿੱਖ ਇਤਿਹਾਸ ਨੂੰ ਦਰਸਾਇਆ ਗਿਆ ਤੇ ਇਹ ਮਲਟੀਮੀਡੀਆ ਅਜਾਇਬ ਘਰ ਹੈ, ਸਿੱਖ ਮਿਊਜ਼ੀਅਮ ਹੈ, ਤੇ ਜਿਹਦੀ ਸੇਵਾ ਸਹਿਯੋਗ ਡਾਕਟਰ ਰਘਬੀਰ ਸਿੰਘ ਬੈਂਸ ਹੋਣਾ ਵੱਲੋਂ ਕੀਤਾ ਗਿਆ। ਤੇ ਬਹੁਤ ਸੋਹਣਾ, ਬਹੁਤ ਸੋਹਣੇ ਕਾਰਜ ਨੇ। ਦਰਬਾਰ ਸਾਹਿਬ ਦੇ ਖੱਬੇ ਹੱਥ ਲੰਗਰ ਹਾਲ ਹੈ। ਇੱਥੇ ਗੁਰੂ ਕੇ ਲੰਗਰ ਵਰਤ ਰਹੇ ਨੇ।
ਵਾਹਿਗੁਰੂ ਜੀ।
ਇੱਧਰ ਸਾਰਾ ਲੰਗਰ ਹਾਲ ਦਾ ਹੀ ਇਹ ਸਾਰਾ ਹਿੱਸਾ ਹੈ। ਇੱਧਰ ਬਹਿ ਕੇ ਸੰਗਤਾਂ ਲੰਗਰ ਛਕਦੀਆਂ ਤੇ ਇੱਥੋਂ ਹੀ ਲੰਗਰ ਹਾਲ ਤੋਂ ਹੀ ਬਾਹਰ ਵੀ ਜਾ ਸਕਦੇ ਹਾਂ ਆਪਾਂ।
ਕਿੰਨਾ ਸੋਹਣਾ ਨਾ ਆਹ ਬਾਹਰ।
ਜੀ ਬਿਲਕੁਲ, ਫਿਰ ਉਹੀ ਰਸਤਾ ਬਾਹਰ ਆ ਗਿਆ, ਕਿਉਂਕਿ ਸੰਗਤ ਜਿਹੜੀ ਇੱਥੋਂ ਮੇਨ ਦਰਵਾਜ਼ੇ ਥਾਂ ਹੀ ਅੰਦਰ ਜਾਂਦੀ ਹੈ, ਲੰਗਰ ਹਾਲ ਤੋਂ ਹੋ ਕੇ ਬਾਹਰ ਆਉਣ ਲਈ ਰਾਹ ਹੈ ਇੱਧਰਲੇ ਪਾਸੇ ਦੀ।
ਗੇਟ ਦਾ।
ਫਿਰ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ 'ਚ ਹੁਣ ਆਪਾਂ ਚੱਲਦੇ ਹਾਂ Gurdwara Mai Bhrai Ji, ਜੋ ਕਿ ਇੱਧਰਲੇ ਹੱਥ ਹੈ। ਇਹ ਰਾਹ ਜਾਂਦਾ ਨਾਲ ਹੀ ਹੈ ਇੱਥੇ। ਤਾਂ ਤੁਹਾਡੇ ਪਿਛਲੇ ਪਾਸੇ ਦੇਖੋ।
ਹਾਂ, ਮੈਂ ਉਹੀ ਕਹਿਣ ਲੱਗੀ, ਪੁਰਾਣੀਆਂ ਇੱਟਾਂ।
ਹਾਂ, ਕਾਫੀ ਪੁਰਾਣੀ ਉਸਾਰੀ ਹੋਈ ਪਈ ਹੈ ਇਹ।
ਤੇ ਇੱਥੇ ਹੀ ਆਪਾਂ ਕੁਝ ਮਹੀਨੇ ਪਹਿਲਾਂ ਵੀ ਆਏ ਸੀ ਖਡੂਰ ਸਾਹਿਬ, ਜਦੋਂ ਇੱਕ ਬੀਬੀ ਪਾਕਿਸਤਾਨ ਤੋਂ ਆਪਣੇ ਭਤੀਜਿਆਂ ਨੂੰ ਮਿਲਣ ਲਈ ਆਈ ਸੀ, ਭੂਆ ਮਤਲਬ, ਹਨਾ, ਤੇ ਉਹਨਾਂ ਦੀ ਵੀ ਇੱਥੇ ਪੁਰਾਣੀ ਇੱਕ ਹਵੇਲੀ ਸੀ ਜਦੋਂ।
ਹਾਂਜੀ। ਹਾਂ ਬਿਲਕੁਲ, ਇੱਥੇ ਮੁਸਲਿਮ ਆਬਾਦੀ ਵੀ ਕਾਫੀ ਸੀਗੀ ਵੰਡ ਤੋਂ ਪਹਿਲਾਂ। ਹੁਣ ਵੀ ਵੈਸੇ ਰਹਿੰਦੇ ਆ ਕੁਛ ਪਰਿਵਾਰ, ਪਰ ਉਦੋਂ ਕਾਫੀ ਹੋਣਗੇ।
ਇੱਥੇ ਕਾਫੀ ਪੁਰਾਣੀਆਂ ਇਮਾਰਤਾਂ ਨੂੰ ਵੀ ਬਚਾਇਆ ਗਿਆ। ਜੇ ਰੁੱਖ ਬਚਾਏ ਗਏ ਆ ਤਾਂ ਇਮਾਰਤਾਂ ਵੀ ਬਚਾਈਆਂ ਗਈਆਂ ਨੇ।
ਹਾਂਜੀ,
ਆ ਸਾਰਾ ਉਹਦੇ ਲੰਗਰ ਸਾਹਿਬ, ਲੰਗਰ ਹਾਲ ਜਿਹੜਾ, ਉਹਦੇ ਪਿਛਲੇ ਪਾਸੇ ਆਪਾਂ ਲੰਘ ਕੇ ਤੇ ਮੈਂ ਨਿਆਣੇ ਨੂੰ ਪੁੱਛਿਆ ਸੀਗਾ, ਉਹ ਕਹਿੰਦਾ ਲੱਗ ਗਈ ਇੱਥੋਂ ਨਾਲ ਹੀ ਜਾ ਕੇ ਨਾ, ਬਸ ਥੱਲੇ ਥੱਲੇ ਜਿਹਾ ਨੂੰ ਉਤਰ ਕੇ ਕਹਿ ਰਿਹਾ ਸੀ।
ਇੱਧਰ ਨੇੜੇ ਹੀ ਆ ਜੀ।
ਉਹ ਜਾ ਰਿਹਾ ਸਾਈਕਲ ਤੇ, ਉਹ ਵੀ ਮੂਹਰੇ ਮੂਹਰੇ, ਉਹ ਸਾਹਮਣੇ ਹੀ ਲੱਗ ਰਿਹਾ ਮੈਨੂੰ।
ਇੱਥੇ ਨਾਲ ਹੀ mall akhara sahib ਵੀ ਹੈ ਤੇ ਮਾਈ ਭਰਾਈ ਜੀ ਦਾ ਵੀ ਹੈ। ਗੁਰਦੁਆਰਾ ਮਾਈ ਭਰਾਈ ਦੇ ਬਿਲਕੁਲ ਸਾਹਮਣੇ ਪਹੁੰਚ ਗਏ ਆ।
ਵਾਹਿਗੁਰੂ।
ਇਹ ਸਥਾਨ ਮਾਈ ਭਰਾਈ ਜੀ ਦਾ ਘਰ ਸੀ। ਮਾਈ ਭਰਾਈ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪਿੰਡ ਮੱਤੇ ਦੀ ਸਰਾਂ ਦੇ ਰਹਿਣ ਵਾਲੇ ਸਨ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਰੀਕੇ ਚੋਂ ਭੂਆ ਜੀ ਲੱਗਦੇ ਸਨ ਤੇ ਮਾਈ ਭਾਈ ਜੀ ਇੱਥੋਂ ਦੇ ਵਸਨੀਕ ਮਹਿਮਾ ਚੌਧਰੀ ਜੀ ਨਾਲ ਵਿਆਹੇ ਹੋਏ ਸਨ। ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਵਿੱਤਰ ਚਰਨ ਪਾ ਕੇ ਇਸ ਘਰ ਨੂੰ ਭਾਗ ਲਾਏ। ਫਿਰ ਕਰਤਾਰਪੁਰ ਸਾਹਿਬ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਾਵਨ ਬਾਬਾ ਲਹਿਣਾ ਜੀ ਨੂੰ ਗੁਰਤਾ ਗੱਦੀ ਬਖਸ਼ ਕੇ ਬਚਨ ਕੀਤਾ ਕਿ ਤੁਸੀਂ ਖੈਰਿਆਂ ਦੇ ਖਡੂਰ ਜਾਓ ਤੇ ਗੁਰਮਤਿ ਦਾ ਪ੍ਰਚਾਰ ਕਰੋ। ਸ੍ਰੀ ਗੁਰੂ ਅੰਗਦ ਦੇਵ ਜੀ ਇੱਥੇ ਮਾਈ ਭਰਾਈ ਜੀ ਦੇ ਘਰ ਆਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਛੋੜੇ ਵਜੋਂ ਜਿਸ ਪਿਆਰੇ ਸਿਓ ਨੇਹੋ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਣਾ। ਸ੍ਰੀ ਗੁਰੂ ਅੰਗਦ ਦੇਵ ਜੀ ਇਸ ਜਗ੍ਹਾ ਤੇ ਕੋਠੜੀ ਵਿੱਚ ਬੈਠ ਕੇ ਬੂਹਾ ਬੰਦ ਕਰਕੇ ਤਪੱਸਿਆ ਕਰਨ ਲੱਗੇ ਤੇ ਮਾਈ ਭਰਾਈ ਜੀ ਨੂੰ ਕਿਹਾ ਕਿ ਸਾਡੇ ਬਾਰੇ ਕਿਸੇ ਨੂੰ ਦੱਸਣਾ ਨਹੀਂ। ਜਦੋਂ ਸੰਗਤਾਂ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਭਾਲ ਕਰਦਿਆਂ ਕੁਝ ਪਤਾ ਨਹੀਂ ਲੱਗਾ ਤਾਂ ਸੰਗਤਾਂ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਬੇਨਤੀ ਕੀਤੀ ਤਾਂ ਬਾਬਾ ਬੁੱਢਾ ਸਾਹਿਬ ਜੀ ਸੰਗਤਾਂ ਸਮੇਤ ਇੱਥੇ khadoor sahib ਮਾਈ ਭਰਾਈ ਜੀ ਦੇ ਘਰ ਆਏ। ਬਾਬਾ ਬੁੱਢਾ ਸਾਹਿਬ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਵਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਘਰ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਨੇ 6 ਮਹੀਨੇ ਤੇ 6 ਦਿਨ ਗੁਜ਼ਾਰੇ।
ਗੁਰਦੁਆਰਾ ਮਾਈ ਭਰਾਈ ਜੀ ਦਾ ਚੌਗਿਰਦਾ ਵੀ ਕਾਫੀ ਖੁੱਲ੍ਹਾ ਹੈ। ਇੱਧਰ ਪਿਛਲੇ ਪਾਸੇ ਸਰਾਵਾਂ ਵੀ ਬਣੀਆਂ ਹੋਈਆਂ, ਇੱਧਰ ਹੀ ਲੰਗਰ ਵੀ ਲੱਥਦੇ ਹੋਣੇ ਆ ਤੇ ਆ ਮੂਹਰੇ ਛੋਟਾ ਜਿਹਾ ਪਾਰਕ ਵੀ ਹੈ। ਇਹ ਬਹੁਤ ਸੋਹਣਾ ਇੱਥੇ ਵੀ ਮਾਹੌਲ ਆ। ਖਡੂਰ ਸਾਹਿਬ ਦੇ ਸਾਰੇ ਗੁਰੂ ਘਰਾਂ ਦੇ ਵਿੱਚ ਪਿੱਪਲ ਜਾਂ ਬੋਹੜ ਇਹ ਦਰਖਤ ਜ਼ਰੂਰ ਵੇਖਣ ਨੂੰ ਮਿਲਦੇ ਹੀ ਮਿਲਦੇ ਨੇ। ਅਸੀਂ ਫਿਰ ਦਰਬਾਰ ਸਾਹਿਬ ਵਾਲੀ ਪਾਰਕਿੰਗ 'ਚ ਆ ਗਏ ਹਾਂ ਤੇ ਇੱਧਰ ਹੀ angitha sahib ਆ। ਬਾਕੀ ਸਾਈਨ ਬੋਰਡ ਬਣਿਆ ਪੂਰਾ।
ਆ ਇੱਥੇ ਕੰਧ ਤੇ ਲਿਖ ਕੇ ਲਾਇਆ ਕਿਹੜੇ
Gurdwara Mall Akhara Sahib, tapiana sahib, ਸਰੋਵਰ, ਲੰਗਰ ਮਾਤਾ ਖੀਵੀ, ਨਿਸ਼ਾਨੇ ਸਿੱਖੀ, ਉਹ ਸਾਰੇ ਕੱਲ੍ਹ ਆਪਾਂ ਦਰਸ਼ਨ ਕਰ ਚੁੱਕੇ ਹਾਂ।
ਤੇ ਆਹ ਪਿਛਲੇ ਪਾਸੇ ਇੱਧਰ ਨਾਲ ਹੀ ਸਰਾਂ ਆ, ਸ਼੍ਰੀ ਗੁਰੂ ਅੰਗਦ ਦੇਵ ਜੀ ਯਾਤਰੀ ਨਿਵਾਸ ਆ।
ਹਾਂਜੀ ਹਾਂਜੀ
ਜਿਹੜੀ ਵੀ ਸੰਗਤ ਦੂਰ ਦੁਰਾਡੇ ਤੋਂ ਆਉਂਦੀ ਆ ਉਹ ਇੱਥੇ ਰਹਿ ਸਕਦੀ ਆ।
ਜੀ
ਤੇ tapiana sahib ਗੁਰਦੁਆਰਾ ਦੇ ਨਾਲ ਹੀ ਬਿਲਕੁਲ ਸਾਹਮਣੇ ਉੱਥੇ ਵੀ ਸਰਾਂ ਹੈਗੀ ਆ। ਤੇ mall ਅਖਾੜਾ ਗੁਰਦੁਆਰਾ ਸਾਹਿਬ ਪਹਿਲਾਂ ਆਉਂਦਾ ਆ, angitha sahib ਥੋੜਾ ਅੱਗੇ ਆ, ਪਰ ਹੈਗੇ ਸਾਰੇ ਗੁਰਦੁਆਰੇ ਲਾਗੇ ਲਾਗੇ ਹੀ ਆ।
ਹਾਂਜੀ। ਹਾਂ, ਵਾਕਿੰਗ ਡਿਸਟੈਂਸ ਤੇ ਹੀ ਆ, ਮਤਲਬ 1-2 ਮਿੰਟ ਤੁਰਨਾ ਪਊ, ਜ਼ਿਆਦਾ ਨਹੀਂ।
ਹਾਂ, ਜੇਕਰ ਜੇ ਸੰਗਤ ਆਉਂਦੀ ਆ ਤਾਂ ਤੁਰ ਕੇ ਆਪਾਂ ਦਰਸ਼ਨ ਕਰ ਸਕਦੇ ਆ। ਕੋਈ ਬਹੁਤ ਵੱਡਾ ਸ਼ਹਿਰ ਨਹੀਂ ਆ,
ਹਾਂਜੀ
ਹੁਣ ਤੇ ਨਗਰ ਕਹਿ ਸਕਦੇ, ਟਾਊਨ ਹੋ ਗਿਆ ਹਨਾ।
ਹਾਂ ਬਿਲਕੁਲ।
ਇੱਧਰ ਹੀ ਬਾਜ਼ਾਰ ਆ, ਬਾਜ਼ਾਰ ਦੇ ਵਿੱਚ ਜਦੋਂ ਆਪਾਂ ਜੇ ਗੋਇੰਦਵਾਲ ਸਾਹਿਬ ਤੋਂ ਆਉਂਦੇ ਤਾਂ ਸਿੱਧੇ ਬਾਜ਼ਾਰ ਤੋਂ ਬਾਅਦ ਆਪਾਂ ਖੱਬੇ ਹੱਥ ਮੁੜ ਕੇ ਨਾ ਗੁਰਧਾਮਾਂ ਦੇ ਦਰਸ਼ਨ ਕਰ ਸਕਦੇ ਆ।
ਆ ਬਾਜ਼ਾਰ ਤੋਂ ਹੀ ਇਹ ਸਾਰਾ ਰਾਹ ਇੱਧਰ ਨੂੰ ਆਉਂਦਾ ਹੁੰਦਾ ਜੀ। ਗੁਰਦੁਆਰਾ ਸ੍ਰੀ mall akhara sahib ਜੀ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ।
ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਘਰ ਸੀ। ਜਦੋਂ ਮਾਈ ਭਰਾਈ ਜੀ ਦੇ ਘਰੋਂ ਬਾਬਾ ਬੁੱਢਾ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਪ੍ਰਗਟ ਕੀਤਾ ਤਾਂ ਪਹਿਲਾਂ ਦੀਵਾਨ ਇਸ ਸਥਾਨ ਤੇ ਲੱਗਾ ਤੇ ਸ਼ਬਦ ਗੁਰੂ ਦਾ ਲੰਗਰ ਆਰੰਭ ਕੀਤਾ। ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਇਸ ਸਥਾਨ ਤੇ ਮਾਤਾ ਖੀਵੀ ਜੀ ਗੁਰੂ ਸਾਹਿਬ ਦੇ ਮਹਿਲ ਆਪਣੇ ਹੱਥੀਂ ਲੰਗਰ ਦੀ ਸੇਵਾ ਕਰਦੇ ਤੇ ਹਰ ਰੋਜ਼ ਲੰਗਰ ਵਿੱਚ ਦੇਸੀ ਘਿਓ ਵਾਲੀ ਖੀਰ ਬਣਦੀ ਸੀ। ਲੰਗਰ ਚੱਲੇ ਗੁਰ ਸ਼ਬਦ ਹਰ ਤੋਟ ਨਾ ਆਵੀ ਖੱਟੀਏ। ਗੁਰਮੁਖੀ ਦਾ ਪਹਿਲਾ ਸਕੂਲ ਇਸ ਸਥਾਨ ਤੇ ਹੀ ਗੁਰਮੁਖੀ ਅੱਖਰ ਪ੍ਰਚਲਿਤ ਕੀਤੇ ਤੇ ਬੱਚਿਆਂ ਨੂੰ ਗੁਰਮੁਖੀ ਪੜ੍ਹਾਉਣ ਦਾ ਕਾਰਜ ਆਰੰਭ ਕੀਤਾ। ਗੁਰਮੁਖੀ ਲਿਪੀ ਦਾ ਪਹਿਲਾ ਸਕੂਲ ਇਸ ਸਥਾਨ ਤੇ ਸ਼ੁਰੂ ਹੋਇਆ। ਇਸ ਸਥਾਨ ਤੇ ਹੀ ਸਿੱਧਾਂ ਦੀ ਮੰਡਲੀ ਗੁਰੂ ਦੀ ਪ੍ਰੀਖਿਆ ਲੈਣ ਆਏ, ਪਰ ਸਤਿਗੁਰਾਂ ਦੇ ਦਰਸ਼ਨ ਕਰਕੇ ਭਰਮ ਦੂਰ ਹੋਇਆ। ਇਸ ਸਥਾਨ ਤੇ ਹਿਮਾਯੂ ਬਾਦਸ਼ਾਹ ਵੀ ਆਇਆ ਤੇ ਹੰਕਾਰ ਵਿੱਚ ਸਤਿਗੁਰਾਂ ਤੇ ਤਲਵਾਰ ਚੁੱਕ ਲਈ, ਪਰ ਨਾ ਚੱਲੀ ਤੇ ਚਰਨੀ ਢਹਿ ਪਿਆ। ਇਸ ਸਥਾਨ ਤੇ ਗੁਰੂ ਸਾਹਿਬ ਜੀ ਬੱਚਿਆਂ ਦੀਆਂ ਕੁਸ਼ਤੀਆਂ ਕਰਵਾਇਆ ਕਰਦੇ ਸਨ। ਇਸ ਕਰਕੇ ਹੀ ਇਸ ਸਥਾਨ ਦਾ ਨਾਂ ਗੁਰਦੁਆਰਾ ਮੱਲ ਅਖਾੜਾ ਪੈ ਗਿਆ। ਇਸ ਸਥਾਨ ਤੇ ਹੀ ਬਾਬਾ ਅਮਰਦਾਸ ਜੀ ਨੂੰ 12 ਵਰ ਦਿੱਤੇ ਤੇ ਗੁਰਤਾ ਗੱਦੀ ਬਖਸ਼ੀ ਅਤੇ ਇਸ ਸਥਾਨ ਤੇ ਹੁਣ ਵੀ ਪਹਿਲਵਾਨ ਸਫਲਤਾ ਲਈ ਅਰਦਾਸਾਂ ਬੇਨਤੀਆਂ ਕਰਦੇ ਹਨ।
ਗੁਰਦੁਆਰਾ ਸਾਹਿਬ ਤੋਂ ਬਾਹਰ ਆਉਂਦਿਆਂ ਜਿੱਦਾਂ ਦੱਸਿਆ ਵੀ ਬਾਜ਼ਾਰ ਆ, ਤੇ ਬਾਜ਼ਾਰ ਦੇ ਵਿੱਚ ਤੁਸੀਂ ਆ ਵੇਖ ਸਕਦੇ ਹੋ ਵੀ ਜਿਵੇਂ ਹੈਰੀਟੇਜ ਸਟਰੀਟ ਦਰਬਾਰ ਸਾਹਿਬ ਨੂੰ ਜਦੋਂ ਜਾਂਦੇ ਆ ਅੰਮ੍ਰਿਤਸਰ, ਉੱਥੇ ਵੀ ਇਸੇ ਤਰ੍ਹਾਂ ਹੀ ਫਲੈਕਸਾਂ ਨੇ ਤੇ ਇੱਥੇ ਵੀ ਸਾਰੀਆਂ ਦੁਕਾਨਾਂ ਦੀਆਂ ਫਲੈਕਸਾਂ ਇਸੇ ਤਰ੍ਹਾਂ ਦੀਆਂ ਹੀ ਕੀਤੀਆਂ ਪਈਆਂ।
ਖਡੂਰ ਸਾਹਿਬ ਦੇ ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨ ਆਪਾਂ ਕਰ ਆਏ ਹਾਂ ਤੇ ਹੁਣ ਆਪਾਂ ਬਾਗ ਦੇ ਵਿੱਚ ਆਏ ਹਾਂ। ਸਵੇਰ ਵੇਲੇ ਆਪਾਂ ਇੱਥੇ ਇੱਕ ਬੂਟਾ ਲਾ ਕੇ ਗਏ ਸੀ, ਕਿਉਂਕਿ ਅੱਜ ਮੇਰਾ ਜਨਮ ਦਿਨ ਆ, ਇਸ ਲਈ ਬਾਬਾ ਜੀ ਨੇ ਕਿਹਾ ਸੀਗਾ ਕਿ ਆਪਾਂ ਨਿਸ਼ਾਨੀ ਤੌਰ ਤੇ ਇੱਥੇ ਇੱਕ ਬੂਟਾ ਲਾ ਦਿੰਦੇ ਹਾਂ। ਤੇ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ, ਪਰ ਇਸ ਤੋਂ ਪਹਿਲਾਂ ਮੇਰੀ ਨਿੱਕੀ ਭੈਣ ਹਰਪ੍ਰੀਤ ਕੌਰ, ਇਹ ਵੀ ਸਾਡੇ ਨਾਲ ਆਈ ਆ। ਅਸੀਂ ਇਕੱਠਿਆਂ ਕੰਮ ਕੀਤਾ। ਹਰਪ੍ਰੀਤ, ਕਿਵੇਂ ਲੱਗਾ ਤੈਨੂੰ?
ਬਹੁਤ ਵਧੀਆ ਆ ਅਤੇ ਇਹ ਇਤਿਹਾਸਿਕ ਧਰਤੀ ਤਾਂ ਹੈਗੀ ਹੈ, ਪਰ ਇਹਦੀ ਸਭ ਤੋਂ ਵੱਖਰੀ ਗੱਲ ਇਹ ਹੈ ਕਿ ਜਿਹੜੀ ਇਹਨੂੰ ਸਾਰਿਆਂ ਨਾਲੋਂ ਵੱਖਰਾ ਕਰਦੀ ਹੈ ਕਿ ਉਰੇ ਆਪਾਂ ਸਾਰੇ ਕੁਦਰਤ ਦੇ ਬਹੁਤ ਨੇੜੇ ਹਾਂ ਅਤੇ ਜਿਹੜੀ ਮੇਨ ਗੱਲ ਇਹ ਆ ਕਿ ਬਾਬਿਆਂ ਨੇ ਵਿਰਾਸਤ ਬਹੁਤ ਸਾਂਭੀ ਆ। ਜਿਵੇਂ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਜਿਹੜੀਆਂ ਗੁਰੂ ਕਾਲ ਦੌਰਾਨ ਦੀਆਂ ਸੀਗੀਆਂ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਇਹ ਸਫ਼ਰ।
ਤੇ ਚਲੋ, ਸਾਨੂੰ ਵੀ ਇਹ ਸਫ਼ਰ ਵਧੀਆ ਲੱਗਿਆ, ਪਹਿਲੀ ਵਾਰ ਇਹ ਸਾਡੇ ਨਾਲ ਆਈ ਆ। ਤੇ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਖਤਮ। ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨ ਕਰਵਾਉਣ ਤੋਂ ਬਾਅਦ ਹੁਣ ਅਗਲੀਆਂ ਵੀਡੀਓਜ਼ khadoor sahib ਡੇਰਾ ਕਾਰ ਸੇਵਾ ਵੱਲੋਂ ਜਿਹੜੇ ਕਾਰਜ ਕੀਤੇ ਜਾ ਰਹੇ ਨੇ ਵਿੱਦਿਆ ਨੂੰ ਲੈ ਕੇ, ਇਸ ਤੋਂ ਇਲਾਵਾ ਜਿਹੜੇ ਵਾਤਾਵਰਨ ਨੂੰ ਲੈ ਕੇ ਪ੍ਰੋਜੈਕਟ ਚੱਲ ਰਿਹਾ, ਉਹ ਵੀਡੀਓ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਬਹੁਤ ਵੱਡੇ ਕਾਰਜ ਨੇ। ਤੇ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਖਤਮ। ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਵੇਖਦੇ ਰਹੋ walk with Turna.